ਮੰਮੀ, ਜਾਣੇ ਕਿੱਥੇ ਆ? ਐਸੇ ਘਰ ਚੋਂ ਨਿਕਲੇ ਆ ਨਾ, ਜਾਂ ਤੇਰੀ ਨੂੰਹ ਨੇ ਕੱਢੇ ਆ ਤੇ ਜਾਂ ਪੁੱਤ ਨੇ ਕੱਢੇ ਆ, ਹੋਰ ਕਿੱਥੇ ਜਾਣੇ ਸੀ ਪੈਸੇ?
ਕਿਤੇ ਰੁਪਿੰਦਰ ਨੇ ਨਹੀਂ ਕੱਢ ਲਏ ਪੈਸੇ? ਮੈਨੂੰ ਤੇ ਲੱਗਦਾ ਉਹ ਚੋਰੀਆਂ ਕਰਦੀ, ਕਿਤੇ ਉਹਨੇ ਕੱਢ ਲਏ, ਮੈਨੂੰ ਵੇਖ ਲਿਆ ਰੱਖਦੀ ਨੂੰ।
ਮੰਮੀ, ਤੁਹਾਡਾ ਕੀ ਮਤਲਬ ਆ ਭਲਾ? ਮੇਰਾ ਨਾਂ ਲਾਉਂਦੇ ਆ, ਕੀ ਗੱਲ, ਮੈਂ ਚੋਰ ਨਹੀਂ ਆ? ਮੈਨੂੰ ਪੈਸਿਆਂ ਦਾ ਕੀ ਪਤਾ ਤੁਸੀਂ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ। ਆ ਕੇ ਤੁਸੀਂ ਮੈਨੂੰ ਪੁੱਛਣ ਡੈ ਪਏ ਆ, ਰੱਖ ਕੇ ਆਪ ਤੇ ਮੁੜ ਕੇ ਮੇਰਾ ਨਾਂ ਲਾਈ ਜਾਂਦੇ ਆ ਹੁਣ।
ਅੱਗੇ ਚੋਰੀਆਂ ਕੌਣ ਕਰਦਾ ਸੀ? ਤੂੰ ਹੀ ਕਰਦੀ ਸੀ ਤੇ ਤੂੰ ਹੁਣ ਵੀ ਤੂੰ ਹੀ ਕੱਢੇ ਹੋਣਗੇ। ਹੋਰ ਇੱਥੇ ਕੋਈ ਹੈ ਤੇ ਨਹੀਂ ਬਗਾਨਾ, ਸੱਤ ਬਗਾਨਾ ਇੱਥੇ।
ਮੇਰੇ ਕੋ ਨਹੀਂ ਸੁਣੀਆਂ ਜਾਂਦੀਆਂ। ਮੈਂ ਉਦਾਂ ਰਹਿਣਾ ਸੀ ਵਿਆਹ ਤੱਕ, ਹੁਣ ਨਹੀਂਗਾ ਮੈਂ ਰਹਿਣਾ। ਹੁਣ ਮੈਂ ਸਿੱਧੀ ਉਧਰ ਹੀ ਆਉਂਗੀ ਤੇ ਉਧਰੋਂ ਹੀ ਜਾਊਂਗੀ ਤੇ ਮੈਂ ਚੱਲੀ ਆ ਹੁਣ।
ਇੱਥੇ ਰਹਿਣ ਦਾ ਵੀ ਕੀ ਫਾਇਦਾ ਵਾ? ਸੌ ਸੌ ਤਾਂ ਗੱਲਾਂ ਕਰਦੀ ਆ।
ਮਾਫੀ ਮੰਗਣ ਆਈ ਆ? ਹੁਣ ਕਿਹੜੀ ਗੱਲ ਦੀ ਮਾਫੀ ਮੰਗਣ ਆਈ ਆ? ਹੁਣ ਕੀ ਫਾਇਦਾ ਰੁਪਿੰਦਰ ਮਾਫੀ ਮੰਗਣ ਦਾ? ਜੋ ਹੋਣਾ ਸੀ ਨਾ, ਉਹ ਤੇ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਹੁਣ ਜੇ ਗਲਤੀਆਂ ਦੀ ਗੱਲ ਕਰੀਏ ਨਾ ਤੇ ਇਨਸਾਨ ਕੋਲੋਂ ਹੀ ਹੁੰਦੀਆਂ ਵਾ, ਤੇ ਜੇ ਸਾਡੇ ਕੋਲੋਂ ਵੀ ਹੋ ਗਈ ਆ ਤੇ ਹੁਣ ਮਾਫ ਕਰ ਦੇ।
ਚਲੋ ਲੱਗ ਗਿਆ ਵਾ ਨਾ ਤੇ ਲੱਗ ਜੇ ਮੰਮੀ, ਹਰ ਇੱਕ ਦੇ ਘਰ ਦੇ ਵਿੱਚ ਹੁੰਦੀਆਂ ਵਾ, ਕਿਹਦੇ ਘਰ 'ਚ ਨਹੀਂ ਹੁੰਦੀਆਂ? ਤੁਹਾਡੇ 'ਚ ਨਹੀਂ ਹੁੰਦੀਆਂ? ਤੁਹਾਡੀਆਂ ਵੀ ਤੇ ਲੋਕੀ ਜਾ ਜਾ ਕੇ ਦੱਸਦੇ ਹੀ ਹੋਣਗੇ ਨਾ ਵੀ ਇਹਨਾਂ ਦੇ ਘਰ 'ਚ ਆਹ ਬਣਦਾ ਵਾ। ਦੋ ਨੌ ਸੱਸ ਵਾ, ਉਹਨਾਂ ਦੀ ਨਹੀਂ ਆਪਸ ਵਿੱਚ ਬਣ ਡਈ।
ਦੀਦੀ, ਵੇਖਿਓ ਭਲਾ, ਮਹਿੰਦੀ ਸੋਹਣੀ ਲੱਗਣ ਡਈ ਆ। ਮੇਰੇ ਤੇ ਲੱਗ ਚੱਲੀ ਆ, ਤੁਸੀਂ ਵੀ ਲਵਾ ਲਓ।
3490 ਰੁਪਏ ਬਣੇ ਭਾਜੀ, ਹੋਰ ਪਾਣਾ ਕੁਛ?
ਇਹ ਨਹੀਂ, ਬਸ ਭਾਈ। 3490?
ਹਾਂਜੀ।
ਠੀਕ। ਮੈਂ ਭਾਈ ਤੁਹਾਨੂੰ 5000 ਦੇ ਦੇਣਾ ਪੂਰਾ, ਬਾਕੀ ਪਹਿਲਾਂ ਕੱਟ ਲਿਓ, ਠੀਕ ਆ ਆਪਣੇ?
ਠੀਕ ਆ ਭਾਜੀ।